ਜਦ ਵੀਡੀਓ ਖਤਮ ਹੋ ਜਾਊਗਾ।
ਕਿਆ?
ਸਰਪੰਚ ਬੋਲੀ ਜਾਂਦੇ ਜਿਹੜੇ।
ਨਾ, ਸਰਪੰਚ ਵੀ ਤਾਂ ਮੇਰਾ ਹੀ ਹੈ।
ਆਏ ਹਾਏ ਹਾਏ ਹਾਏ, ਆਹ ਹੈ ਅਸਲੀ ਗੱਲ।
ਵੀ ਤਾਂ ਮੇਰਾ ਹੀ ਹੈ।
ਹਾਂ, ਤੁਹਾਡੇ
ਇਹ ਵੀ ਸਾਡੇ ਪੰਚਾਇਤ ਮੈਂਬਰ ਹੈ ਜੀ, ਫਾਦਰ ਸਾਹਿਬ ਦੇ ਨਾਲ। ਜਦੋਂ ਫਾਦਰ ਸਾਹਿਬ ਸਰਪੰਚ ਸੀ 97 ਚ, ਇਹ ਪੰਚ ਸੀ ਜੀ ਉਹਨਾਂ ਦੇ ਨਾਲ।
ਅੱਛਾ, ਅੱਛਾ। ਨਿਆਣਿਓ, ਕਿੱਦਾਂ ਦੀਆਂ ਲੱਗੀਆਂ ਗੱਲਾਂ ਤੁਹਾਨੂੰ ਮਾਤਾ ਦੀਆਂ?
ਬਹੁਤ ਵਧੀਆ।
ਬਹੁਤ ਵਧੀਆ ਲੱਗੀਆਂ?
ਹਾਂਜੀ।
ਤਾੜੀਆਂ ਮਾਰੋ ਫਿਰ ਜ਼ੋਰਦਾਰ। ਓ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ। ਖੁਸ਼ ਹੋ ਗਏ ਨਿਆਣੇ ਮਾਤਾ, ਹੈਂ?
ਠੀਕ ਹੈ ਬਾਬਾ।
ਆਹ ਤੁਹਾਡਾ ਦੇਰ ਹੈ?
ਦਿਓਰ ਮੇਰਾ।
ਇਹਨੇ ਤੁਹਾਡੀ ਬਾਂਹ ਪਰ ਸੱਟ ਮਾਰੀ ਤੀ, ਹੈ ਨਾ?
ਤੋੜ ਤੀ।
ਤੋੜੇ ਦਿੱਤੀ?
ਨਾ, ਥੋੜੀ ਤਾਂ ਨਹੀਂ, ਹਾਂ। ਊਈਂ ਵੱਜੀ।
ਕੰਧ ਪਰ ਰਜਾਈ ਫੋਲਤੀ।
ਕੰਧ ਪਰ ਰਜਾਈ?
ਰਜਾਈ, ਰਜਾਈ।
ਅੱਛਾ।
ਤਾਂ ਰਜਾਈ ਫੋਲੀ।
ਹਾਂ।
ਇਹ ਇੱਟ ਗਿਰੀ, ਹਿੱਲ ਕੇ ਪਰਾਂ ਨੂੰ ਮੇਰੇ ਪਾਸ।
ਅੱਛਾ।
ਇਹ ਕਹਿੰਦੀ ਮੇਰੀ ਬਾਂਹ ਤੋੜਤੀ, ਦੱਸੋ ਕਿਹੜਾ ਇਹਦਾ ਇਲਾਜ ਹੈ ਕੋਈ?
ਆਹ ਦੇਖੋ।
ਬੇਬੇ, ਸੱਚੀ ਗੱਲ ਹੈ, ਤੋੜਤੀ ਤੀ ਬਾਂਹ?
ਹੈਂ?
ਇੱਟ ਵੱਜੀ ਬਾਂਹ।
ਇੱਟ ਵੱਜੀ।
ਇੱਟ ਵੱਜੀ ਹੈ, ਤਾਂ ਹੀ ਕਿਹਾ ਉਹਨਾਂ ਨੇ।
ਹਾਂ, ਵੀ ਇਹਦੇ ਪਾ ਪੈਸੇ ਨਹੀਂ ਤੇ ਨਾ।
ਐ ਨੀ।